ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਸਤਿਗੁਰ ਦਰਸਨਿ ਅਗਨਿ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗਿ ਨਾਹੀ ਮਨੁ ਡੋਲੈ, ਅੰਮ੍ਰਿਤ ਬਾਣੀ ਗੁਰਮੁਖਿ ਬੋਲੈ। ਸਭ ਜਗੁ ਸਾਚਾ ਜਾਂ ਸਚ ਮਹਿ ਰਾਤੇ, ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ। ਰਹਾਉ। ਸੰਤ ਪ੍ਰਸਾਦਿ ਜਪੇ ਹਰਿ ਨਾਉ, ਸੰਤ ਪ੍ਰਸਾਦਿ ਹਰਿ ਕੀਰਤਨ ਗਾਉ। ਸੰਤ ਪ੍ਰਸਾਦਿ ਸਗਲ ਦੁਖ ਮਿਟੈ, ਸੰਤ ਪ੍ਰਸਾਦਿ ਬੰਧਨ ਤੇ ਛੂਟੇ। ਸੰਤ ਕਿਰਪਾ ਤੇ ਮਿਟੇ ਮੋਹ ਭਰਮ, ਸਾਧ ਰੇਣ ਮਜਨ ਸਭ ਧਰਮ। ਸਾਧ ਕਿਰਪਾਲ ਦਿਆਲ ਗੋਬਿੰਦ, ਸਾਧਾ ਮੈਂ ਇਹ ਹਮਰੀ ਜਿੰਦ। ਕਿਰਪਾ ਨਿਧਿ ਕਿਰਪਾਲ ਧਿਆਵੋ, ਸਾਧ ਸੰਗ ਤਾਂ ਬੈਠਣ ਪਾਵੋ। ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 183 ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਸਭ ਜਗ ਸਾਚਾ ਜਾਂ ਸੱਚ ਮਹਿ ਰਾਤੇ, ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ। ਜਿਸ ਦਿਨ ਗੁਰੂ ਦੇ ਨਾਲ ਸਾਂਝ ਪਾ ਕੇ, ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਪਰਮਾਤਮਾ ਦੀ ਕਿਰਪਾ ਦਾ ਪਾਤਰ ਮਨੁੱਖ ਬਣਦਾ ਹੈ, ਉਸ ਨੂੰ ਫਿਰ ਸਾਰਾ ਸੰਸਾਰ ਹੀ ਸਦਾ ਥਿਰ ਲੱਗਦਾ ਹੈ, ਸਾਰਾ ਸੰਸਾਰ ਹੀ ਪਰਮੇਸ਼ਰ ਦਾ ਰੂਪ ਲੱਗਦਾ ਹੈ।
ਨਹੀਂ ਤਾਂ ਫਿਰ ਵਿਤਕਰਿਆਂ ਦੇ ਵਿੱਚ, ਭੇਦਭਾਵ ਦੇ ਵਿੱਚ ਜ਼ਿੰਦਗੀ ਬਤੀਤ ਹੁੰਦੀ ਹੈ। ਸਭ ਜਗ ਸਾਚਾ ਜਾਂ ਸੱਚ ਮਹਿ ਰਾਤੇ। ਉਹ ਲੋਕ ਭਾਵੇਂ ਉਸ ਸਮੇਂ ਦੇ ਵਿੱਚ ਸਨ, ਭਾਵੇਂ ਅੱਜ ਹਨ, ਜਿਨ੍ਹਾਂ ਦੇ ਮਨ ਦੇ ਵਿੱਚ ਨਫ਼ਰਤ ਹੈ, ਉਹਨਾਂ ਨੇ ਉਸ ਵੇਲੇ ਵੀ ਸਵਾਲ ਕੀਤੇ, ਅੱਜ ਵੀ ਸਵਾਲ ਖੜ੍ਹੇ ਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਧਰਮ ਕਿਹੜਾ ਚੰਗਾ ਹੈ, ਮੁਸਲਮਾਨ ਜਾਂ ਹਿੰਦੂ ਜਿਹੜਾ ਉਹ ਪ੍ਰਮਾਤਮਾ ਦੀ ਦਰਗਾਹ ਵਿੱਚ ਕਬੂਲ ਹੋਏਗਾ? ਸਵਾਲ ਕੀਤਾ ਉਹਨਾਂ ਨੇ, ਪੁੱਛਣ ਗੱਲ ਈਮਾਨ ਦੀ ਕਾਜੀ ਮੋਲਾਂ ਇਕੱਠੇ ਹੋਈ, ਵੱਡਾ ਸੰਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਓਨੇ ਤੱਕਰ ਭੇਦ ਭਾਵ ਹੈ ਜਿੰਨੇ ਤੱਕਰ ਅਸੀਂ ਪਰਮੇਸ਼ਰ ਦੇ ਨਾਲ ਨਹੀਂ ਜੁੜਦੇ। ਸਾਂਝੀਵਾਲਤਾ ਜੋ ਮਾਨਵਤਾ ਦਾ ਧਰਮ ਜਿਹੜਾ ਸਤਿਗੁਰੂ ਨੇ ਦਿੱਤਾ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ ਗੁਰੂ ਸਾਹਿਬਾਨ ਦੀ ਬਾਣੀ ਹੈ, ਉੱਥੇ ਭਗਤਾਂ ਦੀ ਵੀ ਬਾਣੀ ਹੈ। ਅਲੱਗ-ਅਲੱਗ ਧਰਮਾਂ ਦੇ ਕਹਾਉਣ ਵਾਲੇ ਜਿਹੜੇ ਲੋਕ ਸਨ, ਜਿਨ੍ਹਾਂ ਨੇ ਪ੍ਰਮਾਤਮਾ ਪਰਮੇਸ਼ਰ ਦੀ ਭਗਤੀ ਕੀਤੀ, ਤੇ ਉਹਨਾਂ ਨੂੰ ਕੋਈ ਫਿਰ ਦੂਸਰਾ ਦਿਖਿਆ ਨਹੀਂ। ਉਹਨਾਂ ਨੇ ਤਾਂ ਇੱਕ ਗੱਲ ਕਹੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਅੰਦਰ ਜਦੋਂ ਪਰਮੇਸ਼ਰ ਨਾਲ ਰਤ ਗਏ ਨਾ, ਫਿਰ ਕੋਈ ਐਸਾ ਲੱਗਦਾ ਹੀ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਭਾਈ, ਸ਼ਬਦ ਆਉਂਦਾ ਗੁਰੂ ਅਰਜਨ ਸਾਹਿਬ ਜੀ ਦਾ, ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ। ਜਿਹੜਾ ਆਤਮਿਕ ਤੌਰ ਤੇ ਸੁਖੀ ਹੈ, ਉਹਨੂੰ ਸਾਰੇ ਸੁਖੀ ਲੱਗਦੇ। ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ, ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਸਤਿਗੁਰ ਕਹਿੰਦੇ ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਇਹ ਕਦੋਂ ਪ੍ਰਾਪਤੀ ਹੋਏਗੀ? ਕਹਿੰਦੇ ਜਦੋਂ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਾਹੀ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਹਰੇਕ ਦੇ ਅੰਦਰ ਪ੍ਰਮਾਤਮਾ ਦਿਖੇਗਾ। ਕਦੋਂ? ਕਹਿੰਦੇ ਸੱਚ ਮੈਂ ਰਾਤੇ, ਜਦੋਂ ਸੱਚੇ ਦੇ ਨਾਲ।
ਪਰ ਜੇ ਆਪਾਂ ਦੂਸਰਾ ਪਾਸਾ ਦੇਖਦੇ ਹਾਂ, ਅੱਜ ਭਰਾ ਨੂੰ ਭਰਾ ਨਹੀਂ ਦਿਖਦਾ, ਬੱਚਿਆਂ ਨੂੰ ਮਾਂ-ਬਾਪ ਦੇ ਵਿੱਚ ਰੱਬ ਨਹੀਂ ਦਿਖਦਾ, ਗੁਆਂਢੀਆਂ ਦੇ ਵਿੱਚ ਨਹੀਂ ਦਿਖਦਾ, ਤੇ ਬੜੀ ਦੂਰ ਦੀ ਗੱਲ ਹੈ। ਤੇ ਸਤਿਗੁਰੂ ਕਹਿੰਦੇ ਭਾਈ ਜਿਹੜੇ ਸੱਚੇ ਨਾਲ ਰਤ ਜਾਂਦੇ ਆ, ਜਿਹੜੇ ਸੱਚੇ ਨਾਲ ਪਿਆਰ ਕਰਦੇ ਆ, ਉਹ ਸਾਰਾ ਕੁਛ ਉਹਨਾਂ ਨੂੰ ਸੱਚਾ ਲੱਗਦਾ ਹੈ, ਕਿ ਉਹ ਪਰਮੇਸ਼ਰ ਸਭ ਜਗ੍ਹਾ ਵਿਆਪਕ ਹੈ। ਸਭ ਜਗ ਸਾਚਾ ਜਾਂ ਸੱਚ ਮਹਿ ਰਾਤੇ, ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ। ਪਰ ਗੁਰੂ ਤੋਂ ਬਿਨਾਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾ ਸਕਦਾ। ਇਹ ਸਿੱਖੀ ਦਾ ਸਿਧਾਂਤ ਹੈ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਪਾਤਸ਼ਾਹ ਜੀ ਕਹਿੰਦੇ ਜਿੱਦਣ ਸਤਿਗੁਰੂ ਨਾਲ ਜੁੜੇਗਾ, ਸਤਿਗੁਰੂ ਤੋਂ ਪ੍ਰਮਾਤਮਾ ਦੀ ਸਮਝ ਆਏਗੀ, ਸੀਤਲ ਸ਼ਾਂਤ, ਤੂੰ ਅੰਦਰੋਂ ਠੰਡਾ ਠਾਰ ਹੋ ਜਾਏਗਾ, ਤੇਰੇ ਆਤਮਿਕ ਤੌਰ ਤੇ ਤੈਨੂੰ ਸ਼ਾਂਤੀ ਆਏਗੀ। ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ ਰਹਾਉ। ਸਤਿਗੁਰ ਦਰਸ਼ਨ ਅਗਨ ਨਿਵਾਰੀ। ਹੁਣ ਅੱਗ ਵੀ ਕਿੰਨੇ ਤਰ੍ਹਾਂ ਦੀ ਹੈ। ਇੱਥੇ ਕਿਹੜੀ ਅੱਗ ਦੀ ਗੱਲ ਕੀਤੀ ਸਤਿਗੁਰੂ ਨੇ? ਤ੍ਰਿਸ਼ਨਾ ਦੀ ਅੱਗ ਜਿਹੜੀ ਹੈ। ਜਦੋਂ ਅਸੀਂ ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹਾਂਗੇ, ਬਾਣੀ ਨੂੰ ਵਿਚਾਰਾਂਗੇ, ਅਮਲੀ ਤੌਰ ਤੇ ਲੈ ਕੇ ਆਵਾਂਗੇ, ਤੇ ਅੰਦਰੋਂ ਸਾਡੀ ਜਿਹੜੀ ਆ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਉਹ ਨਿਵਰਤ ਹੋਏ। ਪਾਤਸ਼ਾਹ ਜੀ ਕਹਿੰਦੇ ਨਾ ਭਾਈ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ, ਪਰਮਗਤ ਮੇਰੀ ਸੀਤਲ ਹੋਏ ਮਨੁਆ। ਜਿਹੜੀ ਅੱਗ ਬੁਝ ਗਈ ਉਹ ਪਰਮੇਸ਼ਰ ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ, ਰਹਿਮਤ ਹੋ ਗਈ ਨਾ ਪਰਮੇਸ਼ਰ ਦੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ, ਪਰਮਗਤ ਮੇਰੀ ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਦਰਸ਼ਨ ਅਗਨ ਨਿਵਾਰੀ। ਸਤਿਗੁਰੂ ਦੇ ਦਰਸ਼ਨ, ਸਤਿਗੁਰ ਦੀ ਬਾਣੀ ਨਾਲ ਜਦੋਂ ਸਾਂਝ ਪਾਈ, ਜਦੋਂ ਸਤਿਗੁਰ ਦੀ ਬਾਣੀ ਨੂੰ ਪੜ੍ਹ ਕੇ ਉਹਨੂੰ ਸਮਝਿਆ, ਸਮਝ ਕੇ ਵਿਚਾਰਿਆ, ਵਿਚਾਰ ਕੇ ਉਹਨੂੰ ਅਮਲੀ ਤੌਰ ਤੇ ਲਿਆਂਦਾ, ਤੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਜਿਹੜੀ ਸੀ ਉਹ ਖਤਮ ਹੋ ਗਈ। ਕਦੋਂ ਹੁੰਦੀ ਹੈ? ਸਤਿਗੁਰੂ ਮਹਾਰਾਜ ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਭੇਟਤ, ਭੇਟਤ ਦਾ ਅਰਥ ਹੈ ਮਿਲਾਪ। ਸਤਿਗੁਰੂ ਨੂੰ ਮਿਲਾਪ ਕਰਨ ਦੇ ਨਾਲ, ਸਤਿਗੁਰੂ ਪਾਤਸ਼ਾਹ ਦਾ ਮਿਲਾਪ ਕੀ ਹੈ? ਸਤਿਗੁਰੂ ਦੀ ਬਾਣੀ ਪੜ੍ਹਨੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰ ਭੇਟਤ ਹਉਮੈ ਮਾਰੀ। ਜੇ ਅੰਦਰ ਹਉ ਤੇ ਮੈਂ ਹੈ, ਫਿਰ ਅਸੀਂ ਸਤਿਗੁਰੂ ਨਾਲ ਮਿਲਾਪ ਕੋਈ ਨਹੀਂ ਹੋਇਆ ਸਾਡਾ। ਹੁਣ ਹਉਮੈ ਕਿੱਦਾਂ ਦੀ ਹੈ? ਥੋੜ੍ਹਾ ਮਾਇਆ ਆ ਗਈ ਤੇ ਮੇਰੇ ਵਰਗਾ ਕੋਈ ਨਹੀਂ, ਥੋੜ੍ਹੀ ਅਕਲ ਆ ਗਈ ਤੇ ਮੇਰੇ ਵਰਗੀ ਸਿਆਣਪ ਕਿਸੇ ਕੋਲ ਨਹੀਂ। ਤੇ ਗੁਰੂ ਮਹਾਰਾਜ ਕਹਿੰਦੇ ਇਹ ਹਉਮੈ ਗੁਰੂ ਨੂੰ ਮਿਲ ਕੇ ਖਤਮ ਹੁੰਦੀ ਹੈ। ਦੇਖੋ, ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਹੈ। ਪਾਤਸ਼ਾਹ ਜੀ ਨੇ ਇੱਕ ਸਵਾਲ ਕੀਤਾ, ਕਹਿੰਦੇ ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਦਨਾ ਫਿਰ ਫਿਰ ਜੋਨੀ ਪਾਏ। ਹਉਮੈ ਕਿਤੋਂ ਉਪਜੈ, ਕਿਤ ਸੰਜਮ ਇਹ ਜਾਏ। ਇਹ ਕਿੱਥੋਂ ਪੈਦਾ ਹੁੰਦੀ ਤੇ ਕਿਸ ਤਰੀਕੇ ਨਾਲ ਖਤਮ ਹੋ ਸਕਦੀ ਹੈ। ਹੁਣ ਇਹ ਸ਼ਬਦ ਇਦਾਂ ਦਾ, ਹਉ ਮੈਂ। ਗੁਰੂ ਮਹਾਰਾਜ ਕਹਿੰਦੇ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਦਾਰੂ ਦਾ ਵੈਸੇ ਮਤਲਬ ਸੀ ਦਵਾਈ। ਦਾਰੂ ਦਾ ਅਰਥ ਸੀ ਜੋ ਸਾਡੀ ਜ਼ਿੰਦਗੀ ਨੂੰ ਸਹੀ ਕਰ ਦੇਵੇ। ਦਾਰੂ ਦਾ ਅਰਥ ਲੋਕਾਂ ਨੇ ਨਸ਼ੇ ਨਾਲ ਜੋੜ ਦਿੱਤਾ ਵੀ ਇਹਨੇ ਦਾਰੂ ਪੀਤੀ। ਦਾਰੂ ਸ਼ਬਦ ਤਾਂ ਬਾਦਸ਼ਾਹ ਜੀ ਵਰਤ ਰਹੇ, ਉਹ ਤਾਂ ਦਵਾ ਸੀ ਜਿਹਦੇ ਨਾਲ ਅਸੀਂ ਜੀਵਨ ਨੂੰ ਸੁਚੱਜਾ ਕਰਨਾ ਸੀ, ਆਪਣੇ ਸਰੀਰ ਨੂੰ ਸੋਹਣਾ ਕਰਨਾ ਸੀ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਇੱਕ ਹੁੰਦਾ ਸ਼ਬਦ ਪੜ੍ਹ ਲੈਣਾ, ਇੱਕ ਹੁੰਦਾ ਸ਼ਬਦ ਨੂੰ ਸੁਣ ਲੈਣਾ, ਪਰ ਸ਼ਬਦ ਨੂੰ ਕਮਾਉਣਾ ਕਿ ਜੋ ਸਤਿਗੁਰੂ ਕਹਿ ਰਹੇ ਉਹਨੂੰ ਬਾਰ-ਬਾਰ ਯਾਦ ਕਰਨਾ। ਗੁਰ ਕਾ ਸ਼ਬਦ ਕਮਾਏ, ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਏ। ਸਤਿਗੁਰ ਭੇਟਤ ਹਉਮੈ ਮਾਰੀ। ਜਿੱਦਾਂ ਜਿੱਦਾਂ ਬਾਣੀ ਪੜ੍ਹਾਂਗੇ ਸਾਨੂੰ ਪਤਾ ਲੱਗੇਗਾ ਕਿ ਗੁਰੂ ਮਹਾਰਾਜ ਨੂੰ ਇੱਕੋ ਗੱਲ ਹੀ ਚੰਗੀ ਨਹੀਂ ਲੱਗਦੀ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਇ। ਤੇ ਜਾਂ ਨਾਮ ਵਸ ਸਕਦਾ ਹੈ ਤੇ ਜਾਂ ਫਿਰ ਸਾਡੀ ਹਉਮੈ ਵਸ ਸਕਦੀ। ਪਾਤਸ਼ਾਹ ਜੀ ਕਹਿ ਰਹੇ ਆ, ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ, ਸਤਿਗੁਰ ਸੰਗ ਨਾਹੀ ਮਨ ਡੋਲੈ। ਜਦੋਂ ਸਤਿਗੁਰੂ ਦਾ ਸੰਗ ਕਰਾਂਗੇ, ਹੁਣ ਸਤਿਗੁਰੂ ਦੂਰ ਥੋੜ੍ਹੇ ਆ। ਜੇ ਅਸੀਂ ਸਮਝ ਲਿਆ ਕਿ ਸਤਿਗੁਰੂ ਸਿਰਫ ਗੁਰਦੁਆਰੇ ਦੇ ਵਿੱਚ ਹੈ, ਚਾਰ ਦੀਵਾਰੀ ਦੇ ਵਿੱਚ ਹੈ, ਫਿਰ ਬੰਦਾ ਬਾਹਰ ਗਲਤ ਕੰਮ ਕਰਦਾ। ਸਤਿਗੁਰੂ ਤਾਂ ਹਮੇਸ਼ਾ ਸਾਡੇ ਨਾਲ ਹੈ। ਆ ਸ਼ਬਦ ਪੜ੍ਹਦੇ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲ। ਇੱਕ ਹੁੰਦਾ ਨੇੜੇ ਸ਼ਬਦ, ਇੱਕ ਹੁੰਦਾ ਨਾਲ। ਨੇੜੇ ਤਾਂ ਮੇਰੇ ਵਰਗੇ ਬਹੁਤ ਹੈ, ਪਰ ਨਾਲ ਕੋਈ ਨਹੀਂ।
ਜਦੋਂ ਅਸੀਂ ਨਾਲ ਹੋਵਾਂਗੇ ਤੇ ਕਵਾਂਗੇ ਗੁਰ ਮੇਰੇ ਸੰਗ ਸਦਾ ਹੈ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਦੂਰ ਥੋੜ੍ਹੇ ਹੈ ਪਰਮਾਤਮਾ, ਉਹ ਹਮੇਸ਼ਾ ਨਾਲ ਹੈ ਜਿੱਥੇ ਵੀ ਜਾਵਾਂਗੇ। ਤੇ ਜਦੋਂ ਸਤਿਗੁਰੂ ਦਾ ਸੰਗ ਕੀਤਾ, ਗੁਰੂ ਦਾ ਸੰਗ ਸਮਝਿਆ, ਤੇ ਕਦੇ ਮਨ ਨਹੀਂ ਡੋਲੇਗਾ। ਤੇ ਜਦੋਂ ਅਸੀਂ ਸਿਰਫ ਮਾਇਆ ਦੇ ਭਰੋਸੇ ਤੇ ਜੀਵਨ ਬਤੀਤ ਕਰਦੇ ਹਾਂ, ਤੇ ਮਹਾਰਾਜ ਕਹਿੰਦੇ ਮਾਇਆ ਡੋਲਦੀ ਹੈ ਤੇ ਮਨੁੱਖ ਵੀ ਡੋਲਦਾ ਹੈ। ਤੇ ਜਿਹੜਾ ਇੱਥੇ ਭਰੋਸਾ ਰੱਖਦਾ ਹੈ ਨਾ, ਬੜਾ ਸੋਹਣੇ ਸ਼ਬਦ ਗੁਰੂ ਮਹਾਰਾਜ ਨੇ ਆਖਿਆ, ਕਹਿੰਦੇ ਭਾਈ ਇਹ ਜਿਹੜੀ ਮਾਇਆ ਨਾ, ਕਹਿੰਦੇ ਤ੍ਰਿਣ ਕੀ ਅਗਣ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਤੇ ਉਹਦੇ ਨਾਲ ਜਦੋਂ ਸਾਂਝ ਪਾਵਾਂਗੇ ਤੇ ਉਹ ਡੋਲੇਗਾ। ਪਰ ਜਦੋਂ ਅਸੀਂ ਗੁਰੂ ਦਾ ਸੰਗ ਕਰਦੇ ਤੇ ਮਨ ਨਹੀਂ ਡੋਲਦਾ। ਸਤਿਗੁਰ ਸੰਗ ਨਾਹੀ ਮਨ ਡੋਲੇ। ਵੈਸੇ ਵੀ ਜੇ ਆਪਾਂ ਸੰਗਤ ਵੀ ਕਰਦੇ ਹਾਂ ਨਾ, ਜਿਹਦਾ ਮਨ ਕਿਤੇ ਨਹੀਂ ਟਿਕਦਾ ਤੇ ਉਹਦਾ ਮਨ ਸੰਗਤ ਵਿੱਚ ਟਿਕ ਜਾਂਦਾ। ਤੇ ਪਰ ਇਹ ਵੀ ਨਾਲ ਹੈ ਕਿ ਜਿਹਦਾ ਮਨ ਸੰਗਤ ਵਿੱਚ ਆ ਕੇ ਨਹੀਂ ਟਿਕਿਆ ਤੇ ਉਹਦਾ ਮਨ ਕਿਤੇ ਵੀ ਨਹੀਂ ਟਿਕ ਸਕਦਾ। ਪਾਤਸ਼ਾਹ ਜੀ ਦੇ ਬਚਨ ਆ, ਕਹਿੰਦੇ ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਓ ਅਰੂੜਾ। ਇਹ ਜਿਹੜਾ ਮਨ ਭਟਕ ਰਿਹਾ ਨਾ, ਗੁਰੂ ਕੀ ਜਦੋਂ ਸੰਗਤ ਕਰਦੇ ਆ ਤੇ ਕਦੇ ਵੀ ਕਹਿੰਦੇ ਫਿਰ ਮਨ ਜਿਹੜਾ ਹੈ ਉਹ ਡੋਲਦਾ ਨਹੀਂ ਹੈ, ਟਿਕਾਊ ਦੇ ਵਿੱਚ ਆਉਂਦਾ ਹੈ। ਤੇ ਭਾਵਨਾ ਜਿੱਦਣ ਬਣਦੀ ਹੈ, ਮੈਂ ਰੋਜ਼ ਬੇਨਤੀ ਕਰਦਾ ਕਿ ਸੰਗਤ ਹਰੇਕ ਬੰਦਾ ਨਹੀਂ ਕਰ ਸਕਦਾ, ਹਰੇਕ ਬੰਦੇ ਦੇ ਭਾਗਾਂ ਦੇ ਵਿੱਚ ਨਹੀਂ ਹੈ। ਜੇ ਉਹ ਕਿਤੇ ਆ ਵੀ ਜਾਵੇ ਨਾ, ਉੱਦਾਂ ਜਿੱਦਾਂ ਹੰਸਾਂ ਦੇ ਵਿੱਚ ਕੋਈ ਆ ਕੇ ਨਾ ਬਗਲਾ ਬਹਿ ਜਾਏ ਤੇ ਹੁੰਦਾ ਤਾਂ ਉਹ ਵੀ ਉੱਦਾਂ ਦਾ ਹੀ ਚਿੱਟਾ ਹੀ ਹੁੰਦਾ ਬਗਲਾ ਵੀ, ਪਰ ਉਹਦਾ ਮਨ ਨਹੀਂ ਟਿਕਦਾ। ਕਹਿੰਦੇ ਬਗਲਾ ਕਾਗ ਨਾ ਰਹੀ ਸਰਵਰ, ਜੇ ਹੋਵੇ ਅਤ ਸਿਆਣਾ, ਉਹਨਾਂ ਰਿਜਕ ਨਾ ਪਾਇਓ ਉੱਥੇ, ਉਹਨਾਂ ਹੋਰੋ ਖਾਣਾ। ਉਹਨਾਂ ਦੀ ਭਾਵਨਾ ਹੁੰਦੀ ਵੀ ਸਮਾਪਤੀ ਕਦੋਂ ਹੋ ਜਾਏ ਤੇ ਕਦੋਂ ਭੱਜ ਜਾਈਏ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਹੜੀ ਸੰਗਤ ਮਿਲਦੀ ਹੈ ਨਾ, ਇਹ ਭਾਗਾਂ ਨਾਲ ਮਿਲਦੀ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀ। ਸਤਿਗੁਰ ਸੰਗ ਨਾਹੀ ਮਨ ਡੋਲੈ। ਜਦੋਂ ਅਸੀਂ ਗੁਰੂ ਕਾ ਸੰਗ ਕਰਾਂਗੇ, ਗੁਰੂ ਦੇ ਬਚਨ ਜਿਹੜੇ ਸਾਡੇ ਨਾਲ ਰਹਿਣਗੇ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੁੱਬੇ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੇ ਜਾਲ। ਸਤਿਗੁਰ ਸੰਗ ਨਾਹੀ ਮਨ ਡੋਲੈ, ਅੰਮ੍ਰਿਤ ਬਾਣੀ ਗੁਰਮੁਖ ਬੋਲੇ।
ਤੇ ਉਹੀ ਬੋਲ ਸਕਦਾ ਜਿਹੜਾ ਗੁਰੂ ਦੇ ਸਨਮੁਖ ਹੁੰਦਾ, ਬਾਣੀ ਉਹੀ ਪੜ੍ਹ ਸਕਦਾ। ਭਾਗਾਂ ਵਾਲੇ ਸਾਧ ਸੰਗਤ ਜੀ, ਬਾਣੀ ਸੁਣਨੀ, ਬਾਣੀ ਪੜ੍ਹਨੀ, ਉਹੀ ਪੜ੍ਹਦੇ ਆ ਜਿਹੜੇ ਉਹਦੇ ਸਨਮੁਖ ਹੁੰਦੇ ਆ। ਅੰਮ੍ਰਿਤ ਬਾਣੀ ਗੁਰਮੁਖ ਬੋਲੇ, ਸਭ ਜਗ ਸਾਚਾ ਜਾਂ ਸੱਚ ਮਹਿ ਰਾਤੇ। ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ। ਰਹਾਉ। ਸੰਤ ਪ੍ਰਸਾਦ ਜਪੇ ਹਰ ਨਾਉ। ਹੁਣ ਇਹ ਸ਼ਬਦ ਦਾ ਬੜਾ ਭੁਲੇਖਾ ਪਿਆ, ਔਰ ਖਾਸ ਕਰਕੇ ਸਾਡੀ ਕੌਮ ਦੇ ਵਿੱਚ 1920 ਤੋਂ ਪਹਿਲਾਂ ਕੋਈ ਵੀ ਸਿੱਖ, ਗੁਰਸਿੱਖ ਕੋਈ ਵੀ ਆਪਣੇ ਨਾਮ ਦੇ ਨਾਲ ਸੰਤ ਸ਼ਬਦ ਨਹੀਂ ਲਾਉਂਦਾ ਸੀ। ਅੱਜ ਤਾਂ ਬ੍ਰਹਮ ਗਿਆਨੀ, ਸੰਤ, ਬਹੁਤ ਕੁਝ ਡਿਗਰੀਆਂ ਲਾਈਆਂ ਜਾਂਦੀਆਂ। ਤੇ ਸੰਤ ਕਿਹਨੂੰ ਆਖਿਆ? ਜਿੱਦਾਂ ਆਪਾਂ ਬਾਣੀ ਸੁਖਮਨੀ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਦੋਨੇ ਦੋਨੇ ਬਚਨ ਦਿੱਤੇ ਆ। ਕਹਿੰਦੇ ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹੁਣ ਜਿਹੜੇ ਤਾਂ ਉਹਨਾਂ ਨੂੰ ਮੰਨਦੇ ਆ ਨਾ, ਜਿਹੜੇ ਭੇਖ ਵਾਲੇ ਸੰਤ, ਇਹ ਨਹੀਂ ਕਿ ਸਾਰੇ ਸੰਤ ਮਾੜੇ ਆ, ਪਰ 90% ਮਾੜੇ ਆ ਤੇ ਜਿਹੜੇ 10 ਚੰਗੇ ਆ ਤੇ ਉਹਨਾਂ ਨੂੰ ਵੀ ਬਦਨਾਮ ਕਰ ਦਿੰਦੇ। ਤੇ ਸੰਤ ਕੋਈ ਭੇਖ ਦਾ ਨਾਮ ਨਹੀਂ, ਕਿਸੇ ਪਹਿਰਾਵੇ ਦਾ ਨਾਮ ਸੰਤ ਨਹੀਂ ਹੈ। ਹੁਣ ਉਹ ਜਿਹੜੇ ਲੋਕ ਉਹਦੇ ਅਰਥ ਕਰਦੇ ਆ ਨਾ, ਉਹ ਸੰਤ ਦੇ ਨਾਲ ਜੋੜਦੇ ਵੀ ਸੰਤ ਸਰਣ ਜੋ ਜਨ ਪਰੇ ਸੋ ਜਨ ਉਧਰਨ। ਪਰ ਹੁਣ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ ਤਿਸ ਕੇ ਸੰਗ ਸਿੱਖ ਉਧਰੇ ਨਾਨਕ ਹਰ ਗੁਣ ਗਾਓ। ਮਤਲਬ ਗੁਰੂ ਦੋ ਵਿਚਾਰਾਂ ਥੋੜੇ ਦੇ ਰਿਹਾ ਵੀ ਸੰਤ ਦੀ ਸ਼ਰਨ ਵਿੱਚ ਵੀ ਆਓ ਤੇ ਗੁਰੂ ਦੀ ਸ਼ਰਨ ਨਹੀਂ। ਗੁਰੂ ਪਾਤਸ਼ਾਹ ਦੇ ਇੱਥੇ ਸੰਤ ਸ਼ਬਦ ਜਿਹੜਾ ਆਇਆ ਇਹ ਗੁਰੂ ਵਾਸਤੇ, ਕਿਉਂਕਿ ਜੋ ਪ੍ਰਕਰਨ ਚੱਲ ਰਿਹਾ, ਕਹਿੰਦੇ ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ, ਸੰਤ ਪ੍ਰਸਾਦ ਬੰਧਨ ਤੇ ਛੂਟੇ। ਜਿਹੜੇ ਬੰਧਨ ਬਣ ਜਾਂਦੇ ਆ, ਮੈਂ ਹਾਂ, ਮੇਰਾ ਹੈ, ਇਹ ਬੰਧਨ ਟੁੱਟ ਜਾਂਦੇ ਆ। ਸੰਤ ਕਿਰਪਾ ਤੇ ਮੋਹ ਮਿਟੇ ਮੋਹ ਭਰਮ। ਜੀਵਨ ਦੇ ਵਿੱਚ ਉਹ ਪ੍ਰਮਾਤਮਾ ਦੀ ਜਦੋਂ ਰਹਿਮਤ ਹੁੰਦੀ ਹੈ, ਉਹਦੀ ਕਿਰਪਾ ਦੇ ਨਾਲ ਨਾਮ ਜਪਦਾ। ਸੰਤ ਪ੍ਰਸਾਦ ਜਪੇ ਹਰ ਨਾਉ, ਸੰਤ ਪ੍ਰਸਾਦ ਹਰ ਕੀਰਤਨ ਗਾਓ। ਕੀਰਤਨ ਦਾ ਮਤਲਬ ਉਹਦੇ ਗੁਣਾਂ ਨੂੰ ਗਾਇਨ ਕਰ। ਸੰਤ ਪ੍ਰਸਾਦ ਸਗਲ ਦੁੱਖ ਮਿਟੇ, ਗੁਰੂ ਦੀ ਕਿਰਪਾ ਦੇ ਨਾਲ ਉਹਦੇ ਦੁੱਖ ਮਿਟਦੇ। ਸੰਤ ਪ੍ਰਸਾਦ ਬੰਧਨ ਤੇ ਛੁਟੇ, ਸੰਤ ਕਿਰਪਾ ਤੇ ਮਿਟੇ ਮੋਹ ਭਰਮ।
ਸਾਧ ਰੇਣ ਮਜਨ ਸਭ ਧਰਮ, ਸਾਰੇ ਧਰਮਾਂ ਦਾ ਇੱਕ ਨਿਸ਼ਚਾ ਹੈ, ਸਾਰੇ ਧਰਮਾਂ ਦਾ ਇੱਕ ਰਿਜ਼ਲਟ ਹੈ ਕਿ ਗੁਰੂ ਪਿਆਰਿਆਂ ਦੀ ਚਰਨ ਧੂੜ, ਭਾਵ ਗੁਰੂ ਪਿਆਰਿਆਂ ਦੀ ਸੰਗਤ ਕਰਨੀ। ਜਦੋਂ ਸਤਿਗੁਰ ਨੇ ਚਰਨ ਧੂੜ ਦੀ ਗੱਲ ਕੀਤੀ ਨਾ, ਕਹਿੰਦੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕੀ ਕਰਨਾ? ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਤੇ ਕੀ ਹੋਏਗਾ? ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗਵਾਨ। ਸਾਧ ਰੇਣ ਮਜਨ ਸਭ ਧਰਮ, ਸਾਧ ਕਿਰਪਾਲ ਦਿਆਲ ਗੋਬਿੰਦ। ਜਦੋਂ ਗੁਰੂ ਕਿਰਪਾਲੂ ਗੁਰੂ ਰਹਿਮਤ ਕਰਦਾ ਹੈ, ਉਹ ਦਿਆਲ ਗੋਬਿੰਦ ਪਰਮੇਸ਼ਰ ਨਾਲ ਸਾਂਝ ਪੈਂਦੀ। ਸਾਧਾ ਮੈਂ ਇਹ ਹਮਰੀ ਜਿੰਦ, ਜਿਹੜੇ ਪ੍ਰਭੂ ਦੇ ਪਿਆਰੇ ਗੁਰਸਿੱਖ ਆ ਤੇ ਉਹਨਾਂ ਤੋਂ ਮੈਂ ਆਪਣੀ ਜਿੰਦ ਵੀ ਕੁਰਬਾਨ ਕਰਦਾ ਹਾਂ। ਕਿਰਪਾ ਨਿਧ ਕਿਰਪਾਲ ਧਿਆਵੋ, ਉਹ ਕਿਰਪਾ ਦਾ ਖਜ਼ਾਨਾ ਹੈ, ਉਹ ਪ੍ਰਮਾਤਮਾ ਕਿਰਪਾਲੂ ਹੈ, ਮੈਂ ਉਹਨੂੰ ਧਿਆਉਂਦਾ ਹਾਂ। ਸਾਧ ਸੰਗ ਤਾਂ ਬੈਠਣ ਪਾਵੋ, ਕਹਿੰਦੇ ਉਹਨੂੰ ਧਿਆਉਣਾ। ਤੇ ਜਦੋਂ ਅਸੀਂ ਧਿਆਉਂਦੇ ਹਾਂ, ਸਾਡੇ ਮਨ ਦੇ ਵਿੱਚ ਨਿਰਮਾਣਤਾ ਆਉਂਦੀ ਹੈ, ਸਾਨੂੰ ਫਿਰ ਬਰਾਬਰ ਬੈਠਦੇ ਹਾਂ। ਕਹਿੰਦੇ ਸਾਧ ਸੰਗ ਤਾਂ ਬੈਠਣ ਪਾਵੋ, ਤਾਂ ਮੈਂ ਫਿਰ ਗੁਰੂ ਦੀ ਸੰਗਤ ਵਿੱਚ ਬੈਠਣ ਜੋਗਾ ਬਣ ਜਾਂਦਾ। ਮੈਂ ਜਦੋਂ ਬੇਨਤੀ ਕੀਤੀ ਨਾ, 2 ਮਿੰਟ ਦਾ ਧਰਮ ਹੁੰਦਾ ਕਈਆਂ ਦਾ, ਆਏ ਮੱਥਾ ਟੇਕਿਆ, ਪਰਿਕਰਮਾ ਕੀਤੀ, ਉੱਧਰ ਮੱਥਾ ਟੇਕਿਆ, ਉੱਧਰ ਤੇ ਚਲੇ ਗਏ। ਤੇ ਕਈ ਆ ਕੇ ਵੀ ਨਹੀਂ ਗੁਰਦੁਆਰੇ ਅੰਦਰ ਨਹੀਂ ਆ ਸਕਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਪਹੁੰਚਦੇ, ਤੇ ਬੈਠ ਤਾਂ ਹੀ ਸਕਦੇ ਆ। ਗੁਰੂ ਮਹਾਰਾਜ ਕਹਿੰਦੇ ਸੱਚੀ ਵੈਸਕ ਤਿਨਾ ਸੰਗ, ਜਿਨ ਸੰਗ ਜਪੀਏ ਨਾਉ। ਪਾਤਸ਼ਾਹ ਮਹਾਰਾਜ ਕਹਿੰਦੇ ਕੁੜਿਆਰ ਕੁੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਗੁਰੂ ਕੋਲ ਬੈਠਣਾ ਕੋਈ ਛੋਟੀ ਵੱਡੀ ਗੱਲ ਥੋੜ੍ਹੀ। ਉਹ ਜਿਹਨੂੰ ਬਿਠਾਉਂਦਾ ਹੈ, ਜਿਹਤੇ ਕਿਰਪਾ ਕਰਦਾ ਹੈ, ਜਿਹਤੇ ਬਖਸ਼ਿਸ਼ ਕਰਦਾ। ਆਪਾਂ ਕਿੰਨੇ ਖੁਸ਼ ਹੁੰਦੇ ਹਾਂ, ਅਸੀਂ ਫਲਾਨੇ ਮੰਤਰੀ ਨੂੰ ਮਿਲੇ, ਫਲਾਨੇ ਅਫਸਰ ਨੂੰ ਮਿਲੇ, ਸਾਨੂੰ ਉਹਨੇ ਬਿਠਾਇਆ। ਇਹ ਤਾਂ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਕਿੰਨੀ ਖੁਸ਼ੀ ਹੋਣੀ ਚਾਹੀਦੀ ਹੈ ਸਤਿਗੁਰੂ। ਹੁਣ ਦੇਖੋ, ਇੱਥੇ ਬੈਠਣ ਨਾਲ ਕੋਈ ਸ਼ਰਮ ਨਹੀਂ ਆਉਂਦੀ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਜੇ ਆਪਾਂ ਕਿਸੇ ਬੰਦੇ ਕੋਲ ਕੋਈ ਉਧਾਰ ਪੈਸੇ ਲੈ ਲਈਏ, ਉਹਨੂੰ ਵਿਆਜ ਸਮੇਤ ਵਾਪਸ ਵੀ ਕਰ ਦਿਓ, ਪਰ ਉਹ ਇੱਕ ਡਰ ਬਣਿਆ ਰਹਿੰਦਾ ਵੀ ਇਹ ਚਾਰ ਬੰਦਿਆਂ 'ਚ ਕਿਤੇ ਗੱਲ ਨਾ ਕਰਦੇ। ਉਹਦੇ ਕੋਲ ਬੈਠ ਕੇ ਸ਼ਰਮ ਆਉਂਦੀ ਹੈ, ਥੋੜ੍ਹਾ ਜਿਹਾ ਡਰ ਰਹਿੰਦਾ ਹੈ। ਪਰ ਇਹਦੇ ਕੋਲ ਕਿੰਨਾ ਆਪਾਂ ਮੰਗਦੇ ਹਾਂ, 24 ਘੰਟੇ ਮੰਗਦੇ ਹਾਂ, ਪਰ ਕਹਿੰਦੇ ਇੱਥੇ ਸ਼ਰਮ ਨਹੀਂ ਆਏਗੀ। ਰੋਜ਼ ਪੜ੍ਹਦੇ ਹਾਂ ਆਪਾਂ, ਕਹਿੰਦੇ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਇੱਥੇ ਸ਼ਰਮ ਨਹੀਂ ਆਏਗੀ। ਗੁਰੂ ਮਹਾਰਾਜ ਕਹਿੰਦੇ ਕੌਣ ਬੈਠਦਾ? ਜਿਹਦੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਕਿਰਪਾ ਨਿਧ ਕਿਰਪਾਲ ਧਿਆਵੋ, ਸਾਧ ਸੰਗ ਤਾਂ ਬੈਠਣ ਪਾਵੋ, ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ। ਜਦੋਂ ਮੈਂ ਆਪਣੇ ਜੀਵਨ ਨੂੰ ਦੇਖਦਾ, ਮੇਰੇ ਅੰਦਰ ਔਗਣ ਹੀ ਔਗਣ ਹਨ, ਪਰ ਪ੍ਰਮਾਤਮਾ ਕਿੰਨੀ ਦਇਆ ਕਰਦਾ, ਕਿੰਨੀ ਬਖਸ਼ਿਸ਼ ਕਰਦਾ। ਭੱਟਾਂ ਦਾ ਸਵਈਆ ਪੜ੍ਹਦੇ ਆ ਨਾ, ਕਹਿੰਦੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਜਦੋਂ ਅਸੀਂ ਉੱਪਰੋਂ ਦੇਖਾਂਗੇ ਨਾ, ਦਿਮਾਗੀ ਤੌਰ ਤੇ ਦੇਖਦੇ ਹਾਂ ਕਿ ਮੇਰੇ ਵਰਗਾ ਕੋਈ ਨਹੀਂ ਹੈ, ਮੇਰੇ ਵਿੱਚ ਇੰਨੇ ਗੁਣ ਹਨ, ਪਰ ਗੁਰੂ ਮਹਾਰਾਜ ਕਹਿੰਦੇ ਜਦੋਂ ਅਸੀਂ ਅੰਦਰ ਜਾਵਾਂਗੇ ਨਾ ਤੇ ਪਤਾ ਲੱਗਾ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਗੁਰੂ ਮਹਾਰਾਜ ਨੇ ਨਹੀਂ ਆਖਿਆ ਤੁਮਾਰੇ, ਨਹੀਂ ਆਖਿਆ, ਹਮਾਰੇ ਆਖਿਆ। ਤੇ ਜੇ ਗੱਲ ਤਾਂ ਹੀ ਬਣਨੀ ਜਦੋਂ ਅਸੀਂ ਆਪਣੇ ਦੇਖਣੇ। ਹਮ ਅਵਗੁਣ ਭਰੇ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਤੇ ਗੁਰੂ ਮਹਾਰਾਜ ਕਹਿੰਦੇ ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ। ਉਹ ਨਿਰਗੁਣ ਹਾਰੇ ਨੂੰ ਪ੍ਰਮਾਤਮਾ ਨੇ ਦਇਆ ਕਰ ਦਿੱਤੀ। ਕੀ ਕੀਤਾ? ਸਾਧ ਸੰਗ ਨਾਨਕ ਨਾਮ ਲਿਆ। ਮੈਂ ਫਿਰ ਗੁਰੂ ਦਾ ਸੰਗ ਕਰਕੇ ਪਰਮੇਸ਼ਰ ਦਾ ਨਾਮ ਲਿਆ, ਭਾਵ ਜਪਿਆ, ਉਹਦੀ ਰਹਿਮਤ ਨੂੰ ਪ੍ਰਾਪਤ ਕੀਤਾ। ਕਹਿੰਦੇ ਜਦੋਂ ਜਪੋਗੇ ਤੁਸੀਂ ਰਤੇ ਜਾਓਗੇ, ਜਦੋਂ ਰਤੇ ਜਾਓਗੇ ਤੇ ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਹੀ ਦਿਖੇਗਾ। ਸਭ ਸਗ ਸਾਚਾ ਜਾਂ ਸੱਚ ਮੈਂ ਰਾਤੇ, ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀਆਂ ਦੀ ਹਾਜ਼ਰੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।